ਤੇ ਵੀਰ ਜੀ, ਕ੍ਰੋਧ ਕਿਸ ਨੂੰ ਆਉਂਦਾ ਹੈ, ਅਨਪੜ੍ਹ ਨੂੰ ਕਿ ਪੜ੍ਹੇ ਲਿਖੇ ਨੂੰ?
ਪੜ੍ਹੇ ਲਿਖੇ ਨੂੰ ਤਾਂ ਨਹੀਂ ਕ੍ਰੋਧ ਆ ਸਕਦਾ, ਕ੍ਰੋਧ ਹਮੇਸ਼ਾ ਅਨਪੜ੍ਹ ਨੂੰ ਹੀ ਆਉਂਦਾ ਹੈ।
ਤੇ ਅਨਪੜ੍ਹ ਕੌਣ ਹੁੰਦਾ ਹੈ ਤੇ ਪੜ੍ਹਾ ਲਿਖਾ ਕੌਣ ਹੁੰਦਾ ਹੈ?
ਅਨਪੜ੍ਹ ਉਹ ਹੁੰਦਾ ਜਿਹਨੇ ਆਪਣੇ ਆਪ ਨੂੰ ਕਦੇ ਪੜ੍ਹਿਆ ਨਹੀਂ ਹੁੰਦਾ, ਤੇ ਪੜ੍ਹਿਆ ਲਿਖਿਆ ਉਹ ਹੁੰਦਾ ਜਿਹਨੇ ਆਪਣੇ ਆਪ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ ਹੁੰਦੀ ਹੈ। ਅਨਪੜ੍ਹ ਨੂੰ ਗੁੱਸਾ ਇਸ ਕਰਕੇ ਆ ਜਾਂਦਾ, ਉਹ ਮੈਂ ਮੈਂ ਕਰੀ ਜਾਂਦਾ, ਪੜ੍ਹਦਾ ਹੈ ਨਹੀਂ ਕਿ ਮੈਂ ਕੌਣ ਆ।
ਹਾਂਜੀ।
ਮੈਂ ਕੌਣ ਆ, ਜਿਵੇਂ ਭਗਤ ਜੀ ਕਹਿੰਦੇ ਪਵਿੱਤਰ ਗ੍ਰੰਥਾਂ ਦੀ ਬਾਣੀ ਕਹਿੰਦੇ, ਸੁਣ ਰੇ ਤੂੰ ਕੌਣ ਕਹਾਂ ਤੇ ਆਇਓ, ਤੂੰ ਕੌਣ ਹੈ, ਤੂੰ ਕਿੱਥੋਂ ਆਇਆ ਹੈ, ਏਤੀ ਨਾ ਜਾਣਤ ਕੇਰੀ ਮੁਦਲ ਤੇ ਖਬਰ ਨਾ ਪਾਇਓ।
ਹਾਂਜੀ।
ਉਹ ਕਹਿੰਦੇ ਕਬੀਰ ਗਰਭ ਨਾ ਕੀਜੀਏ ਚਾਮ ਲਪੇਟੇ ਹਾਡ, ਕਹਿੰਦੇ ਹੱਡਾਂ ਤੇ ਚਮੜੀ ਲਪੇਟੀ ਹੋਈ ਹੈ, ਤੂੰ ਗਰਭ ਕਿਸੇ ਦਾ ਮਨ ਕਰਦਾ, ਮੈਂ ਮੈਂ ਕਰੀ ਜਾਂਦਾ ਨਾ, ਤੇ ਮੈਂ ਕਰਕੇ ਦੁੱਖ ਹੈ। ਕਹਿੰਦੇ ਕਬੀਰ ਗਰਭ ਨਾ ਕੀਜੀਏ ਉੱਚਾ ਦੇਖ ਹਵਾਸ, ਆਜ ਕਾਲ ਭੋਏ ਲੇਟਣਾ ਉੱਪਰ ਜਾਮੈ ਘਾਸ। ਅੱਜ ਇਹ ਜ਼ਮੀਨ ਦੇ ਵਿੱਚ ਕਿੰਨੇ ਲੋਕ ਖਾਕ ਬਣ ਗਏ ਹੈ, ਵੀ ਤੂੰ ਗਰਵ ਕਿਸ ਚੀਜ਼ ਦਾ ਕਰਦਾ ਹੈਗਾ, ਹੰਕਾਰ ਕਿਸ ਚੀਜ਼ ਦਾ ਕਰਦਾ, ਮੈਂ ਦੇ ਵਿੱਚ ਤੇਰਾ ਕੀ ਰੋਲ ਹੈ, ਤੂੰ ਕੀ ਕਹਿਣਾ ਚਾਹੁੰਦਾ, ਤੂੰ ਮਤਲਬ ਤੇਰਾ ਕੁਛ ਹਾਰਟ ਨੂੰ ਬਣਾਉਣ 'ਚ ਤੇਰਾ ਕੋਈ ਰੋਲ ਹੈ, ਬ੍ਰੇਨ ਨੂੰ ਬਣਾਉਣ 'ਚ ਤੇਰਾ ਕੋਈ ਰੋਲ ਹੈ, ਤੂੰ ਕਿੱਥੇ ਹੈਗਾ ਉਹਨਾਂ ਦੇ ਵਿੱਚ।
ਹਾਂਜੀ।
ਤੇ ਜਿਸ ਵੇਲੇ ਬੰਦਾ ਆਪਣੇ ਆਪ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦਾ ਹੈ ਨਾ, ਤੇ ਉਸ ਵੇਲੇ ਉਹ ਕੋਈ ਵੀ ਸੰਸਾਰ ਦੀ ਸ਼ਕਤੀ ਐਸੀ ਨਹੀਂ ਹੈਗੀ ਜਿਹੜੀ ਉਹਨੂੰ ਕ੍ਰੋਧ ਦਵਾ ਸਕੇ। ਉਹਨੂੰ ਹਮੇਸ਼ਾ ਦਇਆ ਆਊਗੀ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਇਹ ਅਨਪੜ੍ਹ ਹੈਗੇ ਹੈ, ਇਹ ਕੁਛ ਵੀ ਬੋਲ ਸਕਦੇ ਹੈ।
ਹਾਂਜੀ।
ਉਹਨੂੰ ਪਤਾ ਹੁੰਦਾ ਵੀ ਇੰਟੈਲੀਜੈਂਟ ਬੰਦੇ ਨੂੰ ਕਦੀ ਕ੍ਰੋਧ ਆਉਂਦਾ ਨਹੀਂ, ਇੰਟੈਲੀਜੈਂਟ ਬੰਦਾ ਕਦੇ ਇਹੋ ਜਿਹੀਆਂ ਗੱਲਾਂ ਕਰਦਾ ਨਹੀਂ, ਉਹ ਮਨ ਦਾ ਸੰਤੁਲਨ ਖੋਂਦਾ ਨਹੀਂ, ਉਹ ਸਮੱਸਿਆਵਾਂ ਦੇ ਹੱਲ ਕੱਢਦਾ ਹੈ। ਇਸ ਕਰਕੇ ਕਦੀ ਵੀ ਇੰਟੈਲੀਜੈਂਟ ਨੂੰ, ਜਿਹਨੇ ਆਪਣਾ ਇੰਟੈਲੈਕਚੁਅਲ ਗਰੋਥ ਜਿਹਦੀ ਇੰਨੀ ਹੋ ਗਈ ਹੋਵੇ, ਤੇ ਉਹ ਬੰਦਾ ਜਿਹੜਾ ਹੈਗਾ ਉਸ ਨੂੰ ਤਾਂ ਕੋਈ ਵੀ ਦਾ ਮੂਡ ਨਹੀਂ ਆਫ ਕਰ ਸਕਦਾ, ਕੋਈ ਗੁੱਸਾ ਨਹੀਂ ਦਵਾ ਸਕਦਾ। ਕਿਉਂਕਿ ਗੁੱਸੇ ਵਿੱਚ ਤਾਂ ਤੁਹਾਨੂੰ ਪਤਾ ਵੀ ਗੁਰਬਾਣੀ 'ਚ ਵੀ ਗੁਰੂ ਸਾਹਿਬਾਨ ਨੇ ਬੜਾ ਕਲੀਅਰ ਲਿਖਤਾ, ਕਹਿੰਦੇ ਫਿਰ ਉਹ ਪੜ੍ਹਿਆ ਨਹੀਂ ਮੂਰਖ ਹੈ, ਫਿਰ ਉਹ ਪੜ੍ਹਿਆ ਮੂਰਖ ਆਖੀਐ ਜਿਤ ਲਬ ਲੋਭ ਅਹੰਕਾਰਾ, ਹੰਕਾਰ ਬੇਸਲੈਸ ਸੀ।
ਹਾਂਜੀ।
ਮਤਲਬ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਕਦੇ ਵੀ ਇਹ ਜਿਹੜਾ ਮੂਡ ਦਾ ਆਫ ਹੋਣਾ, ਪਰੇਸ਼ਾਨ ਹੋਣਾ ਤੇ ਗੁੱਸੇ ਦਾ ਹੋਣਾ, ਇਹ ਹਮੇਸ਼ਾ ਅਨਪੜ੍ਹ ਬੰਦੇ ਨੂੰ ਆਉਂਦੀ ਹੈ। ਪੜ੍ਹੇ ਲਿਖੇ ਨੂੰ, ਇੰਟੈਲੀਜੈਂਟ ਨੂੰ ਕਦੀ ਗੁੱਸਾ ਨਹੀਂ ਹੁੰਦਾ। ਉਹਦੇ ਅੰਦਰ ਤਾਂ ਵੀਰਤਾ ਹੁੰਦੀ ਹੈ, ਬਲ ਹੁੰਦਾ ਹੈ, ਉਹ ਬਲ ਦੇ ਨਾਲ ਹਰ ਸਮੱਸਿਆ ਦਾ ਹੱਲ ਕੱਢਦਾ ਹੈ।
ਤੇ ਅਨਪੜ੍ਹ ਪੜ੍ਹਾ ਲਿਖਾ ਕਿਵੇਂ ਬਣ ਸਕਦਾ ਹੈ?
ਆਪਣੇ ਆਪ ਨੂੰ ਪੜ੍ਹਨ ਦੀ ਜਦੋਂ ਕੋਸ਼ਿਸ਼ ਕਰਦਾ, ਆਪਣੇ ਆਪ ਨਾਲ ਬੈਠਣ ਲਈ ਜਦੋਂ ਟਾਈਮ ਕੱਢਦਾ, ਜਦੋਂ ਸੰਸਾਰ ਦੀ ਪਰਵਾਹ ਨੂੰ ਸਾਈਡ 'ਤੇ ਰੱਖਦਾ, ਲੋਕਾਚਾਰ ਨੂੰ ਸਾਈਡ 'ਤੇ ਰੱਖਦਾ, ਇੰਨੀ ਲੰਮੀ ਦੌੜ ਜਿਹੜਾ ਦੌੜੀ ਜਾ ਰਿਹਾ ਦੌੜੀ ਜਾ ਰਿਹਾ, ਇਹ ਸੰਸਾਰ ਦੇ ਦੌੜ ਦੇ ਵਿੱਚੋਂ ਜਦੋਂ ਰੁਕ ਕੇ ਥੋੜ੍ਹਾ ਜਿਹਾ ਆਪਣੇ ਨਾਲ ਬੈਠਦਾ ਹੈ ਨਾ, ਉਹ ਆਪਣੇ ਆਪ ਨੂੰ ਫਿਰ ਸਵਾਲ ਕਰਦਾ। ਪਹਿਲਾਂ ਤਾਂ ਕਹਿੰਦਾ ਨਾ ਦੌੜ, ਫਿਰ ਦੌੜਨ ਨੂੰ ਦਿਲ ਕਰਦਾ, ਕਹਿੰਦਾ ਨਹੀਂ ਰੁਕ, ਕਹਿੰਦਾ ਤੂੰ ਹੇ ਮਨ, ਇਹ ਕਹਿੰਦਾ ਵੀ ਤੂੰ ਇਹ ਦੌੜ ਦੇ ਵਿੱਚ, ਸੰਸਾਰ ਦੀ ਦੌੜ ਦੇ ਵਿੱਚ ਤੂੰ ਥੋੜ੍ਹਾ ਰੁਕ ਕੇ ਤਾਂ ਦੇਖ ਵੀ ਜਿਹੜਾ ਇੱਕ ਅਸਲੀ ਸਿਧਾਂਤ ਵਾਲਾ, ਇਨਸਾਨੀਅਤ ਵਾਲਾ ਮਾਰਗ ਤਾਂ ਕਿਤੇ ਦੂਰ ਹੈ, ਦੂਰ ਰਹਿ ਗਿਆ।
ਹਾਂਜੀ। ਹਾਂਜੀ।
ਰੁਕ ਜ਼ਰਾ, ਅੰਦਰਲੀ ਆਵਾਜ਼ ਨੂੰ ਤਾਂ ਸੁਣ ਕੇ ਵੇਖ ਵੀ ਤੂੰ ਇਸ ਵੇਗ ਦੇ ਵਿੱਚ, ਇਸ ਵਹਿਣ ਦੇ ਵਿੱਚ ਬਹਿੰਦਾ ਤੂੰ ਹੁਣ ਕਿੱਥੇ ਆ ਗਿਆ, ਕਿਹੋ ਜਿਹਾ ਬਣ ਗਿਆ, ਕਿਆ ਬਣਾ ਲਿਆ। ਨਹੀਂ ਤੂੰ ਤੂੰ ਆਪਣੇ ਆਪ ਨੂੰ ਕੈਸਾ ਬਣਾ ਲਿਆ? ਆਪ ਦਾ ਬਣਾ ਲਿਆ, ਗੱਡੀਆਂ ਬਣਾ ਲਈਆਂ, ਕੋਠੀਆਂ ਬਣਾ ਲਈਆਂ, ਬੰਗਲੇ ਬਣਾ ਲਏ, ਹੋਰ ਬੜਾ ਕੁਝ ਬਣਾ ਲਿਆ, ਪਦਾਰਥ ਬਣਾ ਲਿਆ। ਕਹਿੰਦਾ ਪਰ ਤੂੰ ਆਪਣੇ ਆਪ ਨੂੰ ਕੈਸਾ ਬਣਾ ਲਿਆ? ਲਾਲਚੀ, ਖੁਦਗਰਜ ਬਣਾ ਲਿਆ, ਇੰਨਾ ਕਮਜ਼ੋਰ ਬਣਾ ਲਿਆ, ਕਿਸੇ ਦੇ ਡਾਇਲੋਗ ਤੈਨੂੰ ਡਿਸਟਰਬ ਕਰਦੇ ਹੈ।
ਹਾਂਜੀ।
ਇਹ ਕੈਸੀ ਪੜ੍ਹਾਈ ਲਿਖਾਈ ਹੈ? ਕਿਸੇ ਦਾ ਡਾਇਲੋਗ ਜਿਹੜਾ ਸਾਡੇ ਨਾਲ ਸੰਬੰਧ ਵੀ ਨਹੀਂ ਰੱਖਦਾ, ਉਹ ਵੀ ਸਾਨੂੰ ਜੇਕਰ ਪਰੇਸ਼ਾਨ ਕਰਦਾ ਹੈ, ਇਹ ਪੜ੍ਹੇ ਲਿਖੇ ਬੰਦੇ ਦੀ ਕੋਈ ਨਿਸ਼ਾਨੀ ਨਹੀਂ ਹੈਗੀ।
ਬਿਲਕੁਲ।
ਇਸ ਕਰਕੇ ਇਹੀ ਨਿਸ਼ਾਨੀ ਹੈ, ਜਦੋਂ ਸਾਨੂੰ ਕਿਸੇ ਦੇ ਬੋਲ ਜਿਹੋ ਜਿਹੇ ਮਰਜ਼ੀ ਹੋਣ ਸਾਨੂੰ ਡਿਸਟਰਬ ਨਾ ਕਰ ਸਕਣ, ਸਾਡਾ ਮੂਡ ਨਾ ਆਫ ਕਰ ਸਕਣ, ਤੇ ਇਹਦਾ ਮਤਲਬ ਹੁਣ ਅਸੀਂ ਕੁਛ ਨਾ ਕੁਛ ਪੜ੍ਹਾਈ ਕਰ ਲਈ ਹੈ। ਅਦਰਵਾਈਜ਼ ਤਾਂ ਫਿਰ ਅਸੀਂ ਅਨਪੜ੍ਹ ਹੈਗੇ ਹੈ ਜਾਂ ਫਿਰ ਪੜ੍ਹੇ ਲਿਖੇ ਮੂਰਖ ਹੈਗੇ ਹੈ। ਇਹ ਇਸ ਕਰਕੇ ਕੋਈ ਵੀ ਸਾਡੇ ਮੂਡ ਨੂੰ ਨਹੀਂ ਆਫ ਕਰ ਸਕਦਾ, ਸਾਡੇ ਕਮਰੇ 'ਚ ਨਹੀਂ ਕੋਈ ਵੜ ਸਕਦਾ, ਆ ਨਹੀਂ ਸਕਦਾ।
ਹਾਂਜੀ। ਹਾਂਜੀ।
ਅਸੀਂ ਕਹਿੰਦੇ ਉਹਨੇ ਗੁੱਸਾ ਦਵਾ ਦਿੱਤਾ, ਉਹਦੇ ਕਰਕੇ ਮੈਨੂੰ ਗੁੱਸਾ ਆ ਗਿਆ, ਤੇ ਨਹੀਂ ਨਹੀਂ ਆ ਸਕਦਾ ਕੋਈ।
ਹਾਂਜੀ।
ਜੇ ਮੈਂ ਨਹੀਂ ਚਾਹੁੰਦਾ, ਨਹੀਂ ਆ ਸਕਦਾ। ਫਿਰ ਮੈਂ ਅਲਟੀਮੇਟ ਰਿਐਲਿਟੀ ਨੂੰ ਜਿਹਨੇ ਆਪਣੇ ਆਪ ਨੂੰ ਪੜ੍ਹ ਲਿਆ, ਸਮਝ ਲਿਆ, ਤੇ ਉਹ ਤਾਂ ਫਿਰ ਸਿਚੁਏਸ਼ਨ ਨੂੰ ਜਿਹੜਾ ਹੈਗਾ ਨਾ ਸਮਝ ਕੇ ਰਿਸਪੌਂਡ ਕਰੂਗਾ। ਕਦੀ ਵੀ ਸਮਝ ਕੇ, ਜਦੋਂ ਰਿਐਲਿਟੀ ਨੂੰ ਸਮਝ ਕੇ ਅਸੀਂ ਸਿਚੁਏਸ਼ਨ ਨੂੰ ਰਿਸਪੌਂਡ ਕਰਦੇ ਹਾਂ, ਕਦੀ ਵੀ ਸਾਡੇ ਮਨ ਨੂੰ ਐਡਵਰਸਲੀ ਇਫੈਕਟ ਨਹੀਂ ਕਰਦੀ। ਇਸ ਗੱਲ ਨੂੰ ਜ਼ਰੂਰ ਵਿਚਾਰਨ ਦੀ ਕੋਸ਼ਿਸ਼ ਕਰਿਓ, ਜਦੋਂ ਰਿਐਲਿਟੀ ਨੂੰ ਸਮਝ ਕੇ ਸਿਚੁਏਸ਼ਨ ਨੂੰ ਰਿਸਪੌਂਡ ਕਰੋਗੇ, ਉਹ ਐਡਵਰਸਲੀ ਸਾਡੇ ਮਾਈਂਡ ਨੂੰ ਇਫੈਕਟ ਨਹੀਂ ਕਰ ਸਕਦੀ।
ਨਹੀਂ ਕਰ ਸਕਦੀ।
ਮੈਂ ਫੇਰ ਕਹਿੰਦਾ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਸਾਡੇ ਇਤਿਹਾਸ ਦੇ ਵਿੱਚ ਬਹੁਤ ਸਾਨੂੰ ਅਵੇਲੇਬਲ ਹੈਗੀਆਂ, ਤੱਥ ਮੌਜੂਦ ਹੈ, ਤੱਥ ਸਮਝਣ ਦੀ ਲੋੜ ਹੈ, ਆਪਣੀ ਜ਼ਿੰਦਗੀ ਦੇ ਵਿੱਚ ਸਾਨੂੰ ਐਕਸਪੀਰੀਅੰਸ ਕਰਨੀਆਂ ਚਾਹੀਦੀਆਂ ਹੈਗੀਆਂ।
ਹਾਂਜੀ।
ਇਸ ਕਰਕੇ ਕੋਈ ਵੀ ਸਾਨੂੰ ਗੁੱਸਾ ਨਹੀਂ ਦਵਾ ਸਕਦਾ, ਸਿਰਫ ਇਹ ਸਾਡੀ ਕਮਜ਼ੋਰੀ ਹੈ।
ਬਿਲਕੁਲ।
ਜੇ ਅਸੀਂ ਚਾਹਾਂਗੇ ਤਾਂ ਕੋਈ ਸਾਡੇ ਮਨ ਤੱਕ ਪਹੁੰਚ ਸਕਦਾ ਹੈ, ਅਦਰਵਾਈਜ਼ ਨਹੀਂ ਪਹੁੰਚ।
ਨਹੀਂ ਪਹੁੰਚ ਸਕਦਾ।